ਨਮਸਕਾਰ ਦੋਸਤੋ, ਮੈਂ ਤੁਹਾਡਾ Gopi Zirewala ਲੈ ਕੇ ਹਾਜ਼ਰ ਹਾਂ ਜੀ ਉਹ ਗੀਤ ਦੀ ਉਹ ਸ਼ਖਸੀਅਤ ਜੋ ਗੀਤ ਸਾਡਾ ਅਠਾਰਾਂ ਸਤੰਬਰ ਨੂੰ ਰਿਲੀਜ਼ ਹੋ ਰਿਹਾ ਹੈ, ਸਰਦਾਰ ਗੁਲ ਅ, ਉਸਤਾਦ ਗੁਲਸ਼ਨ ਮੀਰ ਜੀ ਔਰ ਨਾਲ ਹੋਣਗੇ ਮਿਸਟਰ ਬੀਨ ਜੀ, ਔਰ ਇਹ ਗੀਤ ਉਸਤਾਦ ਬਰਕਤ ਸਿੱਧੂ ਜੀ ਨੂੰ ਡੈਡੀਕੇਟ ਹੈ।
ਅਸਲਾਮ ਵਾਲੇਕੁਮ ਜੀ, ਮੈਂ ਹਾਂ ਤੁਹਾਡਾ ਆਪਣਾ ਗੁਲਸ਼ਨ ਮੀਰ ਔਰ ਬੜੀ ਖੁਸ਼ਖਬਰੀ ਵਾਲੀ ਗੱਲ ਹੈ ਕਿ ਜੀ ਮੈਂ ਯਾਨੀ ਗੁਲਸ਼ਨ ਮੀਰ ਔਰ ਮਿਸਟਰ ਬੀਨ ਜੀ, ਸਾਡਾ ਦੋਨਾਂ ਦਾ ਗਾਣਾ ਰਿਲੀਜ਼ ਹੋਣ ਜਾ ਰਿਹਾ ਜੀ, ਜਿਸ ਦਾ ਟਾਈਟਲ ਹੈ ਜੀ ਮੌਤ, ਔਰ ਇਸ ਨੂੰ ਮਿਊਜ਼ਿਕ ਦਿੱਤਾ ਅਮਦਾਦ ਅਲੀ ਜੀ ਨੇ। ਇਸ ਦਾ ਵੀਡੀਓ ਬਹੁਤ ਅੱਛਾ ਬਣਾਇਆ ਜੀ ਔਰ ਇਸ ਨੂੰ ਲਿਖਿਆ ਵੀ ਬਹੁਤ ਅੱਛਾ। ਔਰ ਅਠਾਰਾਂ ਸਤੰਬਰ ਨੂੰ ਜੋ ਕਿ ਸਾਡੇ ਵੱਡੇ ਬਜ਼ੁਰਗ ਉਸਤਾਦ ਜਨਾਬ ਬਰਕਤ ਸਿੱਧੂ ਜੀ ਦਾ ਜਨਮ ਦਿਨ ਹੈ ਜੀ, ਬਰਥਡੇ ਹੈ ਜੀ, ਔਰ ਮਿਸਟਰ ਬੀਨ ਜੀ ਉਹਨਾਂ ਦੇ ਲਾਡਲੇ ਸ਼ਾਗਿਰਦ ਨੇ ਔਰ ਉਹਨਾਂ ਦਾ ਬੇਟਾ ਜਿਹੜਾ ਉਹ ਮੇਰੇ ਤੋਂ ਸਿੱਖਦਾ ਜੀ, ਮੇਰਾ ਬੱਚਾ ਮੇਰੇ ਤੋਂ ਸਿੱਖਦਾ, ਮੇਰਾ ਸ਼ਾਗਿਰਦ ਹੈ। ਔਰ ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਸ਼ੇਅਰ ਕਰੋਗੇ, ਲਾਈਕ ਕਰੋਗੇ, ਕਮੈਂਟ ਕਰੋਗੇ ਔਰ ਇਸ ਨੂੰ ਦੱਬ ਕੇ ਸ਼ੇਅਰ ਕਰੋ, ਲਾਈਕ ਕਰੋ, ਕਮੈਂਟ ਕਰੋ। ਜੈ ਮਾਲਕਾਂ ਦੀ, ਜੈ ਦਾਤਿਆਂ ਦੀ, ਜੈ ਦਾਤਾ ਸਰਕਾਰ, ਸਭ ਦਾ ਭਲਾ, ਸਭ ਦਾ ਭਲਾ, ਸਭ ਦਾ।